ਕਿਸਾਨਾਂ ਨੇ ਕੇਂਦਰ ਸਰਕਾਰ ਨੂੰ MSP ਦੀ ਰਿਪੋਰਟ ਭੇਜੀ ਹੈ। ਸ਼ੰਭੂ ਤੇ ਖਨੌਰੀ ਮੋਰਚੇ ਦੇ ਕਿਸਾਨਾਂ ਨੇ ਕੇਂਦਰ ਅਧਿਕਾਰੀਆਂ ਨੂੰ ਆਹ ਰਿਪੋਰਟ ਸੌਂਪੀ ਹੈ। ਰਿਪੋਰਟ 'ਚ MSP ਕਿਵੇਂ ਦਿੱਤੀ ਜਾ ਸਕਦੀ ਹੈ, ਇਸ ਦਾ ਜ਼ਿਕਰ ਕੀਤਾ ਗਿਆ, ਇਸ ਨੂੰ ਮੈਂਸ਼ਨ ਕੀਤਾ ਗਿਆ। 22 ਫਰਵਰੀ ਦੀ ਮੀਟਿੰਗ 'ਚ ਕੇਂਦਰ ਨੇ ਕਿਸਾਨਾਂ ਤੋਂ MSP ਨੂੰ ਲੈ ਕੇ ਆંકੜੇ, ਡੇਟਾ ਮੰਗਿਆ ਸੀ। ਕਿਸਾਨਾਂ ਦੇ ਆંਕੜਿਆਂ ਨੂੰ ਖੇਤੀ ਮਾਹਰਾਂ ਦੇ ਨਾਲ ਸਰਕਾਰ ਵਿਚਾਰੇਗੀ। ਮੀਟਿੰਗ 'ਚ ਕਿਸਾਨਾਂ ਨੇ ਦਾਅਵਾ ਕੀਤਾ ਸੀ ਕਿ ਕੇਂਦਰ ਸਰਕਾਰ 25 ਤੋਂ 30 ਹਜ਼ਾਰ ਕਰੋੜ ਰੁਪਏ ਦੇ ਬਜਟ ਦੇ ਨਾਲ ਫਸਲਾਂ ਦੀ MSP ਤੇ ਯਕੀਨੀ ਖਰੀਦ ਕਰ ਸਕਦੀ ਹੈ। 19 ਮਾਰਚ ਨੂੰ ਕੇਂਦਰ ਤੇ ਕਿਸਾਨਾਂ ਦੇ ਵਿਚਾਲੇ ਮੁੜ ਤੋਂ ਮੀਟਿੰਗ ਹੋਏਗੀ, ਕਿਉਂਕਿ ਆਪਣੀਆਂ ਮੰਗਾਂ ਨੂੰ ਲੈ ਕੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਕਿਸਾਨਾਂ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ। ਇੱਕ ਸਾਲ ਤੋਂ ਵੀ ਜ਼ਿਆਦਾ ਦਾ ਸਮਾਂ ਹੋ ਚੁੱਕਿਆ ਹੈ। ਦੋ ਮੀਟਿੰਗਸ ਬੈਕ ਟੂ ਬੈਕ ਹੋ ਚੁੱਕੀਆਂ ਨੇ। ਇੱਕ ਮੀਟਿੰਗ 14 ਫਰਵਰੀ ਨੂੰ ਹੋਈ ਸੀ, ਦੂਸਰੀ ਮੀਟਿੰਗ 22 ਫਰਵਰੀ ਨੂੰ ਹੋਈ ਸੀ ਤੇ ਹੁਣ ਇੱਕ ਮੀਟਿੰਗ 19 ਮਾਰਚ ਨੂੰ ਸਕੇਡਿਊਲਡ ਹੈ। ਉਸ ਤੋਂ ਪਹਿਲਾਂ ਕੇਂਦਰ ਸਰਕਾਰ ਦੇ ਵੱਲੋਂ, ਕਿਉਂਕਿ ਖੁਦ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਇਸ ਮੀਟਿੰਗ 'ਚ ਮੌਜੂਦ ਸੀ, ਗੱਲ ਕੀਤੀ ਸੀ, ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਜੋ ਡੇਟਾ ਹੈ ਉਹ ਕਿਸਾਨ ਕੇਂਦਰ ਸਰਕਾਰ ਨੂੰ ਸੌਂਪਣ, ਤੇ ਹੁਣ MSP ਦੇ ਬਾਬਤ ਜੋ ਡੇਟਾ ਹੈ ਕਿਸਾਨਾਂ ਦੇ ਵੱਲੋਂ ਕੇਂਦਰ ਸਰਕਾਰ ਨੂੰ ਸੌਂਪ ਦਿੱਤਾ ਗਿਆ ਹੈ। ਰਿਪੋਰਟ 'ਚ MSP ਕਿਵੇਂ ਦਿੱਤੀ ਜਾ ਸਕਦੀ ਹੈ, ਇਸ ਦਾ ਜ਼ਿਕਰ ਕੀਤਾ ਗਿਆ, ਇਸ ਨੂੰ ਮੈਂਸ਼ਨ ਕੀਤਾ ਗਿਆ ਹੈ। ਜ਼ਾਹਿਰ ਗੱਲ ਹੈ ਕਿ ਹੁਣ ਜੋ ਖੇਤੀ ਮਾਹਰ ਨੇ ਉਸ ਦੇ ਨਾਲ ਸਰਕਾਰ ਇਸ ਡੇਟੇ ਨੂੰ ਵਿਚਾਰੇਗੀ, ਵਿਚਾਰ ਚਰਚਾ ਕਰੇਗੀ, ਕਿਉਂਕਿ ਆਉਣ ਵਾਲੀ ਮੀਟਿੰਗ 19 ਮਾਰਚ ਨੂੰ ਚੰਡੀਗੜ੍ਹ 'ਚ ਹੀ ਹੋਣੀ। ਤੇ ਕਿਸਾਨਾਂ ਨੂੰ ਕੇਂਦਰ ਸਰਕਾਰ ਨੂੰ ਭੇਜੀ MSP ਦੀ ਰਿਪੋਰਟ ਹੈ। ਸ਼ੰਭੂ ਤੇ ਖਨੌਰੀ ਮੋਰਚੇ ਦੇ ਕਿਸਾਨਾਂ ਨੇ ਕੇਂਦਰ ਅਧਿਕਾਰੀਆਂ ਨੂੰ ਆ ਰਿਪੋਰਟ ਸੌਂਪੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਚਰਨਜੀਵ ਕੌਸ਼ਲ ਫੋਨ ਲਾਈਨ ਤੇ ਜੁੜੇ ਹੋਏ ਨੇ। ਚਰਨਜੀਵ, ਕੇਂਦਰ ਸਰਕਾਰ ਦੇ ਵੱਲੋਂ ਡੇਟਾ ਮੰਗਿਆ ਗਿਆ ਸੀ, ਪਰ ਹੁਣ ਜੋ ਡੇਟਾ ਹੈ ਕਿਸਾਨਾਂ ਨੇ ਸੌਂਪ ਦਿੱਤਾ ਹੈ। ਕੀ ਕੁਝ ਇਸ ਰਿਪੋਰਟ 'ਚ ਗੱਲਾਂ ਦਾ ਜ਼ਿਕਰ?
ਤਾਂ ਬਿਲਕੁਲ 19 ਮਾਰਚ ਨੂੰ ਜਿਹੜੀ ਹੈਗੀ ਆ ਦੁਬਾਰਾ ਫਿਰ ਕੇਂਦਰ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਹੋਣ ਵਾਲੀ ਹੈ, ਜਿੱਥੇ ਕਿ ਕਿਸਾਨ ਲਗਾਤਾਰ ਆਪਣੀ MSP ਦੀ ਜਿਹੜੀ ਕਾਨੂੰਨੀ ਗਰੰਟੀ ਹੈਗੀ ਆ ਉਹਦੀ ਮੰਗ ਕਰ ਰਹੇ ਨੇ। ਤਾਂ ਜਦੋਂ ਆਖਰੀ ਮੀਟਿੰਗ ਹੋਈ ਸੀ, ਜਿਹਦੇ ਵਿੱਚ ਕਿਤੇ ਨਾ ਕਿਤੇ ਖਨੌਰੀ ਦੇ ਸ਼ੰਭੂ ਮੋਰਚੇ ਦੇ ਸਾਰੇ ਜਿਹੜੇ ਕਿਸਾਨ ਲੀਡਰ ਹੈਗੇ ਸੀ ਉਹ ਗਏ ਸੀ, ਉਹਨਾਂ ਨੇ MSP ਕਾਨੂੰਨੀ ਗਰੰਟੀ ਦੀ ਮੰਗ ਰੱਖੀ ਸੀ, ਆਪਣਾ ਪੂਰੀ ਰਿਪੋਰਟ ਸੌਂਪੀ ਸੀ, ਦੱਸਿਆ ਸੀ ਕਿ ਇਸ ਤਰੀਕੇ ਦੇ ਨਾਲ ਤੁਸੀਂ ਬਹੁਤ ਘੱਟ ਖਰਚੇ ਦੇ ਉੱਪਰ ਕਿਸਾਨਾਂ ਨੂੰ MSP ਦੀ ਗਰੰਟੀ ਦੇ ਸਕਦੇ ਹੋ। ਤਾਂ ਜਦੋਂ ਪੂਰੀ ਜਾਣਕਾਰੀ ਦਿੱਤੀ ਤਾਂ ਕਿਤੇ ਨਾ ਕਿਤੇ ਕੇਂਦਰ ਦੇ ਅਧਿਕਾਰੀਆਂ ਨੇ ਕਿਹਾ ਸੀ ਕਿ ਤੁਸੀਂ ਸਾਨੂੰ ਜੋ ਤੁਹਾਡੇ ਕੋਲ ਰਿਪੋਰਟ ਹੈ, ਜੋ ਜਿੱਥੇ ਤੁਸੀਂ ਦੱਸ ਰਹੇ ਹੋ ਕਿ ਇਸ ਤਰੀਕੇ ਦੇ ਨਾਲ MSP ਕਾਨੂੰਨੀ ਗਰੰਟੀ ਦੇ ਸਕਦੇ ਹੋ, ਤੁਸੀਂ ਸਾਨੂੰ ਰਿਪੋਰਟ ਸੌਂਪੋ, ਅਸੀਂ ਉਹਦੀ ਜਾਂਚ ਕਰਾਂਗੇ ਕਿ ਇਹ ਬਿਲਕੁਲ ਵਾਜਿਬ ਹੈ ਜਾਂ ਨਹੀਂ ਹੈ ਜੋ ਤੁਸੀਂ ਗੱਲ ਦੱਸ ਰਹੇ ਹੋ। ਤਾਂ ਉਹ ਜਿਹੜੀ ਰਿਪੋਰਟ ਹੈਗੀ ਆ ਉਹ ਕੱਲ ਕਿਤੇ ਨਾ ਕਿਤੇ ਕੇਂਦਰ ਨੂੰ ਸੌਂਪੀ ਗਈ ਆ। ਨਰਿੰਦਰ ਭਾਰਗਵ, ADGP Jaskaran, SSP Nanak Singh, ਸਾਰੇ ਇਹ ਜਿਹੜੇ ਅਧਿਕਾਰੀ ਜਿਹੜੇ ਤਾਲਮੇਲ ਕਮੇਟੀ ਦੇ ਮੈਂਬਰ ਹੈਗੇ ਨੇ, ਇਹਨਾਂ ਦੇ ਹੱਥ ਕੇਂਦਰ ਨੂੰ ਜਿਹੜੀ ਹੈਗੀ ਆ ਰਿਪੋਰਟ ਸੌਂਪੀ ਗਈ ਹੈ, ਜਿਸ ਤੋਂ ਬਾਅਦ ਕਿ ਹੁਣ 19 ਤਰੀਕ ਤੱਕ ਜਿਹੜੇ ਕੇਂਦਰ ਦੇ ਅਧਿਕਾਰੀ ਹੈਗੇ ਨੇ ਜਾਂਚ ਕਰਨਗੇ, ਪੜਤਾਲ ਕਰਨਗੇ ਤੇ ਫਿਰ ਜਾ ਕੇ ਜਿਹੜੀ 19 ਦੀ ਮੀਟਿੰਗ ਹੈਗੀ ਕਿਤੇ ਨਾ ਕਿਤੇ ਉਹਦੇ ਵਿੱਚ ਦੁਬਾਰਾ ਜਿਹੜੀ ਹੈਗੀ ਹੈ MSP ਕਾਨੂੰਨੀ ਗਰੰਟੀ ਦੀ ਜਿਹੜੀ ਗੱਲਬਾਤ ਆ ਉਹ ਕੇਂਦਰ ਦੇ ਅਧਿਕਾਰੀਆਂ ਤੇ ਕਿਸਾਨਾਂ ਦੇ ਵਿੱਚ ਹੋਊਗੀ।
ਜੀ, ਬਹੁਤ ਬਹੁਤ ਸ਼ੁਕਰੀਆ ਚਰਨਜੀਤ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ।
ਜੀ।